ਗਰਾਊਂਡ 'ਚ ਚਾਰ ਚਾਰ ਪੰਜ ਪੰਜ ਦਿਨ ਬਾਹਰ ਖੜਦੀਆਂ, ਜੋ ਪੰਜਵੇਂ ਦਿਨ ਗੱਡੀਆਂ ਅੰਦਰ ਆਉਂਦੀਆਂ ਨੇ, ਮਾਲ ਰਿਜੈਕਟ ਕਰ ਦਿੰਦੇ ਜੀ। ਡਰਾਈਵਰਾਂ ਦੇ ਗਲ ਵੀ ਪੈਂਦੇ ਨੇ ਜੀ। ਜਿਹੜਾ ਇੰਸਪੈਕਟਰ ਮੂੰਹ ਮੂੰਹ ਪੈਸੇ ਮੰਗੀ ਜਾਂਦਾ ਸੀ। ਜੇ ਪੈਸੇ ਦਿੰਦੇ ਆ ਤਾਂ ਗੱਡੀਆਂ ਖਾਲੀ ਹੁੰਦੀਆਂ, ਜੇ ਨਹੀਂ ਹੁੰਦੀਆਂ ਜੀ। ਧੱਕੇ ਮਾਰੇ ਬਾਹਰ ਕੱਢ ਦਿਓ ਜੀ। ਗੱਡੀ ਰਿਜੈਕਟ ਹੁੰਦੀ, ਗੱਡੀ ਨਾਲ ਜਲ- ਜਲਦੀ ਬਾਹਰ ਕੱਢ, ਮਿੰਟੋ ਮਿੰਟੀ ਬਾਹਰ ਕੱਢ ਜੀ। ਦੱਸੋ ਇੱਕ ਚੋਰੀ ਦਾ ਮਾਲ ਹੈ ਜੀ। ਇੰਸਪੈਕਟਰ ਭੁੱਲਰ ਜਿਹੜਾ ਜੀ ਬਹੁਤ ਤੰਗ ਕਰ ਰਿਹਾ ਜੀ, ਪੈਸੇ ਮੂੰਹੋਂ ਮੂੰਹੋਂ ਮੰਗ ਰਿਹਾ ਜੀ।
ਸਾਡਾ ਵੇਖੋ ਜੀ, ਬਹੁਤ ਬੁਰਾ ਹਾਲ ਹੈ ਗੱਡੀਆਂ ਦਾ। ਸਭ ਤੋਂ ਮੇਨ ਜਿਹੜੇ ਭੁੱਲਰ ਹੈ ਜੀ, ਇਹ ਬਹੁਤ ਇੱਥੋਂ ਪੈਸੇ ਖਾ ਰਿਹਾ। ਇਹ ਸਾਰਾ ਜੀ ਇੱਕ ਆਪਸੇ ਘਪਲਾ ਕਰੀ ਜਾਂਦੇ ਨੇ। ਸਾਨੂੰ ਇਹਦਾ ਕੋਈ ਪਤਾ ਨਹੀਂ ਕੀ ਕਰਦੇ ਪਏ ਨੇ। ਸਾਡਾ ਤਾਂ ਗੱਡੀਆਂ ਵੇਲੋ ਤਾਂ ਚਾਰੇ ਪਾਸੇ ਲਾਈਨ ਲੱਗੀ ਹੋਈ ਆ, ਤਾਂ ਤੁਹਾਨੂੰ ਦੱਸ ਹੀ ਤਾਂ ਗੱਡੀਆਂ ਵਾਲੇ ਨੇ।
ਇਹ ਪਰਖੀ ਵਾਲੇ ਬੰਦੇ ਇੱਥੇ ਖਿਲਾ ਰਹੇ ਆ, ਮੰਡੀ 'ਚ ਖਿਲਾ ਰਹੇ ਆ ਵੀ ਮੰਡੀ 'ਚ ਉੱਥੇ ਖਿਲਾ ਰਹੇ, ਉਹਨਾਂ ਨੂੰ ਚੈੱਕ ਕਰਨ, ਉਦੋਂ ਹੀ ਗੱਡੀ ਭੇਜਣ।
ਹਾਂਜੀ ਭਾਜੀ, ਕੀ ਨਾਂ ਕੀ ਆਪਣਾ?
ਵੀਰ ਜੀ, ਮੇਰਾ ਨਾਮ ਸਰਵਣ ਸਿੰਘ ਹੈ ਜੀ।
ਕੀ ਕੰਮ ਕਰਦੇ?
ਆਪਣੇ ਟਰੱਕ ਆਪਰੇਟਰ ਜੀ ਮੈਂ। ਆਪਣੇ ਗੱਡੀਆਂ ਇੱਥੇ ਗਡਾਊਨ ਚ ਆਉਂਦੀਆਂ ਨੇ ਜੀ। ਇਹ ਗਡਾਊਨ ਚ ਚਾਰ ਚਾਰ ਪੰਜ ਪੰਜ ਦਿਨ ਬਾਹਰ ਖੜਦੀਆਂ, ਜੋ ਪੰਜਵੇਂ ਦਿਨ ਗੱਡੀਆਂ ਅੰਦਰ ਆਉਂਦੀਆਂ ਨੇ, ਮਾਲ ਰਿਜੈਕਟ ਕਰ ਦਿੰਦੇ ਜੀ, ਗੱਡੀਆਂ ਬਾਹਰ ਕੱਢ ਦਿੰਦੇ ਜੀ। ਅੱਗੋਂ ਡਰਾਈਵਰਾਂ ਦੇ ਗਲ ਵੀ ਪੈਂਦੇ ਨੇ ਜੀ। ਜਿਹੜਾ ਇੰਸਪੈਕਟਰ ਮੂੰਹ ਮੂੰਹ ਪੈਸੇ ਮੰਗੀ ਜਾਂਦਾ ਸੀ। ਜੇ ਪੈਸੇ ਦਿੰਦੇ ਆ ਤਾਂ ਗੱਡੀਆਂ ਖਾਲੀ ਹੁੰਦੀਆਂ, ਜੇ ਨਹੀਂ ਹੁੰਦੀਆਂ ਜੀ। ਤੇ ਪੈਸੇ ਲੈ ਕੇ ਵੀ ਫਿਰ ਵੀ ਪਰੇਸ਼ਾਨ ਬਹੁਤ ਜ਼ਿਆਦਾ ਕੀਤਾ ਨਾ ਸਾਨੂੰ। ਤੇ ਹੁਣ ਗੱਡੀਆਂ ਸਾਡਾ ਇੰਨਾ ਤੰਗ, ਪੰਜਵੇਂ ਦਿਨ ਗੱਡੀ ਵਾਪਸ ਜਾਂਦੀ ਹੈ, ਮੁੜ ਕੇ ਸੁਣਾਈ ਸਾਡੀ ਕੋਈ ਗੱਡੀਆਂ ਦੀ ਸੁਣਾਈ ਨਹੀਂ। ਉਲਟਾ ਧੱਕੇ ਮਾਰੇ ਬਾਹਰ ਕੱਢ ਦਿਓ ਜੀ। ਗੱਡੀ ਰਿਜੈਕਟ ਹੁੰਦੀ, ਗੱਡੀ ਨਾਲ ਜਲ- ਜਲਦੀ ਬਾਹਰ ਕੱਢ, ਮਿੰਟੋ ਮਿੰਟੀ ਬਾਹਰ ਕੱਢ ਜੀ। ਦੱਸੋ ਇੱਕ ਚੋਰੀ ਦਾ ਮਾਲ ਹੈ ਜੀ। ਜੇ ਇੰਸਪੈਕਟਰ ਮੰਡੀਆਂ 'ਚ ਨਹੀਂ ਜਾਂਦੇ ਕੋਈ ਵੀ, ਕੁਛ ਦੋ ਦੋ ਚਾਰ ਚਾਰ ਹਜ਼ਾਰ ਮੁੰਡੇ ਰੱਖੇ ਹੋਏ ਨੇ, ਕੋਈ ਇੰਸਪੈਕਟਰ ਮੰਡੀਆਂ ਜਾ ਰਿਹਾ, ਉਸ ਤੋਂ ਮਾਲ ਭਰ ਕੇ ਆ ਰਿਹਾ। ਮਾਲ ਇੰਸਪੈਕਟਰ ਮੰਡੀਆਂ ਭਰਾਵੇ, ਆਪੇ ਇੱਥੇ ਲਵੇ ਜੀ। ਆਜ ਜ਼ਿੰਮੇਵਾਰੀ ਨਾਲ ਮਾਲ ਨਹੀਂ ਭਰਾਉਂਦੇ, ਮੁੜ ਗੱਡੀਆਂ ਪਰੇਸ਼ਾਨ ਹੋਣ ਡਿਆ। ਮਾਲ ਉੱਥੋਂ ਇਹ ਹੀ ਭਰਾ ਰਿਹਾ, ਇੰਸਪੈਕਟਰ ਦਾ ਖਰੀਦਿਆ ਇਹਨੇ, ਖਰੀਦਿਆ ਤਾਂ ਹੀ ਮਾਲ ਵਿਕਿਆ ਜੀ, ਉਹ ਤਾਂ ਹੀ ਇੱਥੇ ਆ ਰਿਹਾ ਜੀ। ਉਹ ਇੰਸਪੈਕਟਰ ਗੱਲ ਨਹੀਂ ਸੁਣਦਾ ਜੀ ਕਿਹਦੀ। ਆਹ ਏਸੀਆਂ ਲਾ ਕਵਰਾਂ 'ਚ ਬੈਠੇ ਨੇ ਜੀ।
ਕਿਹੜੀ ਮੈਨ ਮੰਡੀ ਦਾ ਆ ਰਿਹਾ ਕਿ ਜਾਂ ਪਿੰਡਾਂ ਦੀ ਮੰਡੀ ਦਾ?
ਇਹ ਪਿੰਡਾਂ ਦੀ ਮੰਡੀ ਦਾ ਜੀ।
ਪਿੰਡਾਂ ਦੀ ਮੰਡੀ।
ਹਾਂਜੀ, ਪਿੰਡਾਂ ਮੰਡੀ, ਕਵਰ ਕਵਰ ਵਾਲਾ, ਗੁਰੂਸਰ, ਸਰਾਵਾਂ ਜੀ, ਮੇਨ ਮੰਡੀ ਤੋਂ ਵੀ ਆ ਰਿਹਾ ਜੀ, ਸਾਰੇ ਮੰਡੀ ਪੂਰਾ ਵਾਲੀ ਜੀ।
ਕਿਹੜਾ ਗੋਦਾਮ ਕਿਹੜਾ ਮਤਲਬ ਜਿਹੜਾ?
ਇਹ ਅੰਜਲੀ ਗੋਦਾਮ ਹੈ ਜੀ, ਡੱਬ ਡੱਬ। ਹਾਂਜੀ, ਅੰਜਲੀ ਗੋਦਾਮ।
ਕਿੰਨੇ ਦਿਨ ਦਿਨ ਹੋ ਗਏ ਲੋਕਾਂ ਨੂੰ ਖੜਿਆਂ ਨੂੰ ਇੱਥੇ?
ਪੰਜ ਪੰਜ ਦਿਨ, ਪੰਜ ਪੰਜ ਦਿਨ ਹੋ ਗਏ। ਹਾਂਜੀ, ਆਹ ਸਾਰਿਆਂ ਨੂੰ ਪੁੱਛੋ ਜੀ, ਬਹੁਤ ਪਰੇਸ਼ਾਨ। ਡਰਾਈਵਰਾਂ ਨੂੰ ਪੁੱਛੋ ਜੀ, ਰਾਹ ਡਰਾਈਵਰ ਧੱਕੇ ਮਾਰੇ ਜਾਂਦੇ ਗੱਡੀਆਂ ਬਾਹਰ। ਅੰਮ੍ਰਿਤਸਰ ਦੇ ਡਰਾਈਵਰ ਨੇ ਜੀ, ਬਾਹਰ ਕਿੱਥੇ ਜਾ ਕੇ ਸੌਣ ਜੀ?
ਰੋਟੀਆਂ ਤੋਂ ਵੀ ਭੁੱਖੇ।
ਰੋਟੀਆਂ ਭੁੱਖੇ ਸੌਂਦੇ ਜੀ, ਇੱਥੇ ਬਹੁਤ ਬੁਰਾ ਹਾਲ ਹੈ ਜੀ। ਇੰਸਪੈਕਟਰ ਭੁੱਲਰ ਜਿਹੜਾ ਜੀ ਬਹੁਤ ਤੰਗ ਕਰ ਰਿਹਾ ਜੀ, ਪੈਸੇ ਮੂੰਹੋਂ ਮੂੰਹੋਂ ਮੰਗ ਰਿਹਾ ਜੀ।
ਕਿੰਨੇ ਕਿੰਨੇ ਪੈਸੇ ਲੈਂਦੇ ਆ ਗੱਡੀ ਪਿੱਛੇ?
ਪੰਜ ਪੰਜ ਛੇ ਛੇ ਸੱਤ ਹਜ਼ਾਰ ਰੁਪਇਆ ਲਈ ਜਾਂਦੇ ਨੇ। ਇਹਨੇ ਪਿਛਲੀ ਵਾਰੀ ਇਹਨੇ ਕਣਕ ਕੱ- ਕੱਢ ਦਿੰਦਾ ਵੀ ਪੰਜ ਪੰਜ ਸੱਤ ਸੌ ਜੋ ਘਟਦੀ ਏ, ਫਿਰ ਤਰਪਾਲਾਂ ਰੱਖ ਕੇ ਡਰਾਈਵਰ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਮਾਲ ਅ, ਰੇਲਵੇ 'ਚ ਪਾਉਂਦਾ ਜੀ, ਪੂਰਾ ਕਰਾਉਂਦਾ ਜੀ। ਇਹ। ਇਹੋ ਜਿਹਾ ਕੰਮ ਕਰਦਾ ਜੀ ਇਹ।
ਕਦੇ ਕੋਈ ਆਖਿਆ, ਕੋਈ ਹੋਰ ਅਧਿਕਾਰੀ ਨਾਲ ਗੱਲਬਾਤ ਹੋਈ ਕਿਸੇ ਨੇ? ਕੋਈ ਆਇਆ ਤੁਹਾਨੂੰ ਪੁੱਛਣ ਵੀ ਕਿਵੇਂ ਲੇਟ ਹੋ ਰਹੇ ਹੋ?
ਨਾ।
ਕੋਈ ਹੋਰ?
ਕੋਈ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਜੀ, ਕੋਈ ਗੱਲ ਨਹੀਂ ਕੀਤੀ ਜੀ।
ਕੋਈ ਵੀ ਨਹੀਂ ਪੁੱਛਣਾ?
ਨਾ ਜੀ, ਕੋਈ ਪੁੱਛਣ ਨਹੀਂ ਆਇਆ ਜੀ। ਇਹ ਡਰਾਈਵਰ ਨੂੰ ਪੁੱਛੋ ਜਿਹਨਾਂ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਮਾਲ ਪੂਰਾ ਕਰਾਉਂਦਾ ਰਿਹਾ ਜੀ। ਹਾਂ, ਨਾਲੇ ਕੱਟੇ ਕਟਾਈ ਉੱਤੋਂ ਗੱਟੇ ਖਿੱਚਣ ਦੇ, ਗੱਟੇ ਕੱਟੀ ਕ- ਕਟਾਈ ਜਾਂਦੇ ਨੇ। ਇੱਥੇ ਲੋਟੂ ਬੈਠੇ ਨੇ ਜੀ, ਪ੍ਰਾਈਵੇਟ ਬੰਦੇ ਪਰਖੀਆਂ ਲਾਉਣ ਵਾਲੇ, ਉਹ ਪੈਸੇ ਮੂੰਹੋਂ ਮੂੰਹ ਮੰਗੀ ਤੇ ਗੱਡੀ ਬਾਹਰ ਕੱਢਣੀ, ਪੈਸੇ ਤੇ ਗੱਡੀ ਬਾਹਰ ਕੱਢ, ਆਹ ਕੰਮ ਚੱਲੀ ਜਾਂਦਾ ਜੀ।
ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਸਾਡੇ ਗੱਡੀਆਂ ਆਪਰੇਟਰ ਮੈਂ।
ਹਾਂ।
ਮੈਂ ਇਹ ਕਹਿਣਾ ਚਾਹੁੰਦਾ ਜੀ, ਸਾਡਾ ਵੇਖੋ ਜੀ ਬਹੁਤ ਬੁਰਾ ਹਾਲ ਹੈ ਗੱਡੀਆਂ ਦਾ।
ਹੂੰ
ਇੱਕ ਤਾਂ ਇਹਨਾਂ ਨੇ ਸਾਨੂੰ ਹਰਾਸਮੈਂਟ ਗਲਤ ਕਰਦੇ ਨੇ ਇੱਥੇ ਆਣ ਕੇ। ਮੈਂ ਗੱਡੀਆਂ ਦਾ ਮਾਲ ਰਿਜੈਕਟ ਕਰਦਾ, ਜਦੋਂ ਗੱਡੀ ਲੈਣ ਨਾਲ ਲਾਈਨ 'ਚ ਲੱਗਦੀ ਆਣ ਕੇ, ਲਾਈਨ ਲੱਗਦੀ ਚੌਥੇ ਦਿਨ ਪੰਜਵੇਂ ਦਿਨ ਸਾਈਡ ਡਰਾਈਵਰ ਭਰਾ ਖੜੇ ਨੇ, ਉਦੋਂ ਰਿਜੈਕਟ ਕਰ ਦਿੰਦੇ ਨੇ।
ਹੂੰ ਹੂੰ
ਰਿਜੈਕਟ ਕਰਕੇ ਸਾਈਡ ਤੇ ਲਾ ਦਿੰਦੇ ਨੇ। ਜਦੋਂ ਆੜ੍ਹਤੀ ਨਾਲ ਲੈਣ ਦੇਣ ਹੋ ਜਾਂਦਾ ਹੈ, ਉਦੋਂ ਇਹ ਗੱਡੀ ਉਹ ਸਹੀ ਹੋ ਜਾਂਦੀ ਹੈ।
ਹੂੰ ਹੂੰ
ਸਭ ਤੋਂ ਮੇਨ ਜਿਹੜੇ ਭੁੱਲਰ ਹੈ ਜੀ, ਇਹ ਬਹੁਤ ਇੱਥੋਂ ਪੈਸੇ ਖਾ ਰਿਹਾ।
ਹੂੰ ਹੂੰ
ਪੈਸੇ ਜੋ ਗੱਡੀਆਂ ਲਈ ਜਾਂਦਾ, ਜਦੋਂ ਛਪੈਲਾਂ ਦੇ ਮਾਲ ਉਹਨੂੰ ਲੈਣਾ ਆਉਂਦਾ ਉਦੋਂ ਮੁਰਲੂ ਵੀ ਬੜੇ ਲਾਉਂਦੇ ਨੇ, ਤੇ ਇਸ ਕਰਕੇ ਇਸ ਇਹ ਸਾਰਾ ਸਾਰਾ ਇੱਕ ਆਪਣਾ ਭੁੱਲਰ ਖਰਾਬ ਕਰ ਰਿਹਾ।
ਹੂੰ ਹੂੰ ਭੁੱਲਰ ਕੌਣ ਹੈ ਜੀ ਬੰਦਾ?
ਭੁੱਲਰ ਹੈ ਜੀ, ਇੰਸਪੈਕਟਰ ਹੈ ਜੀ। ਹੁਣ ਹਾਂ, ਉਹਨਾਂ ਦੀ ਡਿਊਟੀ ਇਹ ਜੀ, ਜੇ ਹੁਣ ਮੰਡੀਆਂ 'ਚ ਮਾਲ ਪਿਆ ਹੋਇਆ ਹੈ, ਇਹਨਾਂ ਦੇ ਬੰਦੇ ਉੱਥੇ ਜਾ ਕੇ ਉਹ ਗੱਡੀ ਪਰਖੀ ਲਾ ਕੇ ਭਰਾਉਣ, ਮਾੜਾ ਮਾਲ ਭਰਾਉਣ ਹੀ ਨਾ, ਤੇ ਗੱਡੀਆਂ ਨੂੰ ਦਿੱਕਤ ਵੀ ਨਾ।
ਇੰਸਪੈਕਟਰ। ਹੂੰ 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 ਹੂੰ
ਇਹ ਆਪ ਤਾਂ ਇੱਥੇ ਬੈਠੇ ਨੇ ਇੱਥੇ ਗਰਾਊਂਡਾਂ 'ਚ, ਉੱਥੇ ਨੇ ਬੰਦੇ ਰੱਖੇ ਨੇ ਦੋ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਤੇ ਉਹ ਗੱਡੀ ਭਰੀ ਭਰਾਈ ਜਾਂਦੇ ਨੇ।
ਹੂੰ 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 ਹੂੰ
ਜਦੋਂ ਇੱਥੇ ਆ ਜਾਂਦੀ ਏ, ਇੱਥੇ ਚੌਥੇ ਦਿਨ ਤਾਂ ਗੱਡੀ ਵਾਰੀ ਨਹੀਂ ਆਉਂਦੀ। ਜੋ ਵਾਰ ਵਾਰੀ ਆਉਂਦੀ ਉਦੋਂ ਰਿਜੈਕਟ ਕਰ ਦਿੰਦੇ ਨੇ।
ਹੂੰ
ਇਹਨਾਂ ਦਾ ਫਰਜ਼ ਬਣਦਾ ਮੰਡੀਆਂ ਜਾਣ ਆਪ, ਉੱਥੇ ਮਾੜਾ ਮਾਲ ਭਰਾਉਣ ਹੀ ਨਾ, ਮਾੜਾ ਮਾਲ ਭਰਾਉਣ ਹੀ ਨਾ, ਦਿੱਕਤ ਆ ਵੀ ਨਾ।
ਹੂੰ
ਇਸ ਕਰਕੇ ਇਹ ਸਾਰਾ ਜੀ ਇੱਕ ਆਪਸੇ ਘਪਲਾ ਕਰੀ ਜਾਂਦੇ ਨੇ।
ਸਾਨੂੰ ਖਰਾਬ ਕਰੀ ਜਾਂਦੇ ਆ।
ਸਾਨੂੰ ਇਹਦਾ ਕੋਈ ਪਤਾ ਨਹੀਂ ਕੀ ਕਰਦੇ ਪਏ ਨੇ।
ਹੂੰ
ਸਾਡਾ ਤਾਂ ਗੱਡੀਆਂ ਵੇਲੋ ਤਾਂ ਚਾਰੇ ਪਾਸੇ ਲਾਈਨ ਲੱਗੀ ਹੋਈ ਆ, ਚਾ ਤੁਹਾਨੂੰ ਦੱਸ ਹੀ ਤਾਂ ਗੱਡੀਆਂ ਵਾਲੇ ਨੇ ਕਿ ਕਿੰਨੇ ਕਿੰਨੇ ਦਿਨ ਅੱਜ ਸਾਨੂੰ ਹੋ ਗਏ ਨੇ ਗੱਡੀਆਂ ਬਾਹਰ ਖੜੀਆਂ ਨੂੰ,
ਹੂੰ
ਪੰਜ ਪੰਜ ਦਿਨ ਹੋ ਗਏ, ਚਾਰ ਚਾਰ ਪੰਜ ਪੰਜ ਦਿਨ ਹੋ ਗਏ।
ਪੰਜ ਪੰਜ ਦਿਨ ਹੋ ਗਏ ਨੇ।
ਜਿਹੜੇ ਸੜਕਾਂ ਤੇ ਗੱਡੀਆਂ ਲੱਗਦੀਆਂ ਤੇ ਇੱਥੇ ਰਾਤ ਨੂੰ ਆਉਣ ਜਾਣ ਵਾਲੇ ਜਾਂ ਹੋਰ ਵੈਸੇ ਵੀ ਬੜੀਆਂ ਮੁਸ਼ਕਲਾਂ ਆਉਂਦੀਆਂ।
ਹੋਰ ਹੀ ਉਹ ਪਰੇਸ਼ਾਨ।
ਬਹੁਤ ਦਿੱਕਤ ਹੁੰਦੀ ਜੀ। ਇੱਕ ਗੱਡੀ ਦੇ ਤਾਂ ਗੱਟੇ ਲਾ ਕੇ ਲੈ ਗਏ ਜੀ ਰਾਤ, ਇੱਕ ਗੱਡੀ ਦੇ ਗੱਟੇ ਲਾ ਕੇ ਪਵਾਈ, ਦੂਜੀ ਪਿਕਅਪ ਜੀ, ਤੇ ਨੌ ਗੱਟੇ ਲਾ ਕੇ ਲੈ ਗਏ।
ਹੂੰ ਹੂੰ ਹੂੰ
ਬਾਕੀ ਜਦੋਂ ਇਹ ਪ- ਢਾਣੀਆਂ ਵਾਲੇ ਪਿੰਡਾਂ ਵਾਲੇ ਪਰੇਸ਼ਾਨ ਹੁੰਦੇ ਨੇ, ਇਸ ਕਰਕੇ ਪਰੇਸ਼ਾਨੀ ਤਾਂ ਹੁੰਦੀ ਸਾਨੂੰ ਗ੍ਰਾਹਕ ਨੂੰ।
ਹੂੰ
ਗੱਡੀਆਂ ਇਹ ਪੰਜ ਤੋਂ ਵੱਧ ਅੰਦਰ ਨਹੀਂ ਵੜਨ ਦਿੰਦੇ।
ਇਹ ਗੱਡੀਆਂ 'ਚ ਲੈ ਜਾਣ ਤੇ ਕਿਸੇ ਨੂੰ ਪਰੇਸ਼ਾਨੀ ਆਵੇ ਹੀ ਨਾ, ਨਾ ਹੀ ਅੰਦਰ ਕਰਾਉਂਦੇ ਨੇ ਗੱਡੀਆਂ ਜੀ।
ਹੂੰ ਹੂੰ
ਸ਼ਾਮ ਨੂੰ ਚਾਰ ਪੰਜ ਗੱਡੀਆਂ ਤੋਂ ਵੱਧ ਅੰਦਰ ਨਹੀਂ ਕਰਾਉਂਦੇ ਕੋਈ ਗੱਡੀ।
ਹਾਂ, ਇਸ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਜੀ।
ਕੀ ਮਾਮਲਾ ਕੀ ਹੈ ਜੀ ਜਿਹੜਾ ਰੋਲਾ ਪਾਉਂਦੇ ਵੀ ਪੈਸੇ ਲੈ ਕੇ ਗੱਡੀਆਂ ਲਾਹ ਦਿੰਦੇ, ਕੀ ਮਾਮਲਾ ਕੀ ਹੈ ਸਰ? ਸਰ ਤੁਹਾਨੂੰ ਪੁੱਛ ਰਿਹਾ ਕੁਛ
ਨਹੀਂ ਸਰ, ਮੈਂ ਕੁਛ ਕੋਈ ਬਿਆਨ ਨਹੀਂ ਦੇਣਾ ਇਸ 'ਤੇ। ਤੁਸੀਂ ਪੁੱਛੋ ਪੁੱਛੋ।
ਨਹੀਂ, ਮੌਕੇ ਤੁਸੀਂ ਬੈਠੇ ਹੋ ਸਰ।
ਨਹੀਂ ਨਹੀਂ ਸਰ, ਮੈਂ ਮੌਕੇ 'ਤੇ ਨਹੀਂ ਬੈਠਾ ਹੈਗਾ, ਮੈਂ ਹੁਣ ਆਇਆ ਹਜੇ, ਲੇਟ ਆਇਆ ਮੈਂ।
ਹੈਂ। ਅੱਛਾ, ਚਲੋ ਹੁਣ ਤਾਂ ਦੱਸ ਦਿਓ ਵੀ ਕੀ ਐਕਚੁਅਲੀ ਕੀ ਹੈ, ਕੀ ਮਾਲ ਮਾੜਾ ਹੁੰਦਾ ਕੀ?
ਨਹੀਂ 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 ਸਰ, ਮੈਨੂੰ ਕੋਈ ਕੁਛ ਨਹੀਂ ਪਤਾ ਇਸ ਬਾਰੇ।